ਸਤਿ ਸ਼੍ਰੀ ਅਕਾਲ ਜੀ। ਕੁੜੀ ਦਾ ਰਿਸ਼ਤਾ ਦੇਖੋ ਵਧੀਆ ਪਰਿਵਾਰ ਤੋਂ, ਨਾਮ ਰੁਪਿੰਦਰ ਕੌਰ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਬੀਏ ਪਾਸ, ਗੋਤ ਹੈ ਦਿਓਲ, ਉਮਰ ਤਿੰਨ ਤਰੀਕ ਛੇਵਾਂ ਮਹੀਨਾ ਉੱਨੀ ਸੌ ਨੜਿਨਵੇਂ, ਕੱਦ ਪੰਜ ਪੰਜ। ਰਿਸ਼ਤਾ ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ, ਕਾਸਟ ਜੱਟ ਸਿੱਖ ਹੋਵੇ, ਜ਼ਮੀਨ ਘੱਟੋ ਘੱਟ ਪੰਜ ਕਿੱਲੇ ਤੱਕ ਹੋਵੇ। ਵਿਆਹ ਵਧੀਆ ਕਰਨਾ ਕੁੜੀ ਦਾ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਕੇਵਲ ਉਹੀ ਰਿਸ਼ਤਾ ਲੈਣ ਲਈ ਸਾਡੇ ਨਾਲ ਸੰਪਰਕ ਕਰਨ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ, ਸਾਰੇ ਰਿਸ਼ਤੇ ਵਧੀਆ ਹੁੰਦੇ ਆ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਪੜ੍ਹਾਈ B C A, P G D C A, ਉਸ ਤੋਂ ਬਾਅਦ ਆਈਲੈਟਸ ਜੋ ਸਿਕਸ ਬੈਂਡ, ਉਮਰ ਅਠਾਈ ਦਸ ਉੱਨੀ ਸੌ ਸਤਾਨਵੇਂ, ਕੱਦ ਪੰਜ ਤਿੰਨ ਹੈ, ਕੁੜੀ ਪ੍ਰਾਈਵੇਟ ਟੀਚਰ। ਰਿਸ਼ਤਾ ਮੁੰਡਾ ਸੋਹਣਾ ਤੇ ਸਮਝਦਾਰ, ਨਸ਼ਾ ਰਹਿਤ ਹੋਵੇ, ਜ਼ਮੀਨ ਸੱਤ ਕਿੱਲੇ ਤੱਕ ਹੋਵੇ, ਜਾਂ ਫਿਰ ਮੁੰਡਾ ਜੀ New Zealand, Australia, U S A, Canada the P R ਹੋਵੇ, ਜਾਂ ਮੁੰਡਾ ਪੰਜਾਬ ਜੌਬ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਇੱਕ ਤਰੀਕ ਪਹਿਲਾ ਮਹੀਨਾ ਉੱਨੀ ਸੌ ਨੜਿਨਵੇਂ, ਕੱਦ ਪੰਜ ਪੰਜ ਆ, ਪੜ੍ਹਾਈ ਬੀਐਸਸੀ ਨਰਸਿੰਗ। ਰਿਸ਼ਤਾ ਮੁੰਡਾ ਨਸ਼ਾ ਰਹਿਤ ਤੇ ਵੈਸ਼ਨੂੰ ਹੋਵੇ, ਜ਼ਮੀਨ ਘੱਟੋ ਘੱਟ ਚਾਰ ਤੋਂ ਛੇ ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਜੀ, ਨਾਮ ਆ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੇਖੋ, ਉਮਰ ਪੰਜ ਪੰਜ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਬੀਏ ਐਂਡ ਬੀਕਾਮ ਪਾਸ। ਲੋੜ ਹੈ ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੋਵੇ, ਜ਼ਮੀਨ ਚਾਰ ਕਿੱਲੇ ਤੋਂ ਉੱਪਰ ਹੋਵੇ ਜਾਂ ਚਾਰ ਕਿੱਲੇ ਤੱਕ ਹੋਵੇ। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਅਠਾਨਵੇਂ, ਕੱਦ ਲੜਕੀ ਦਾ ਪੰਜ ਫੁੱਟ ਦੋ ਇੰਚ, ਪੜ੍ਹਾਈ plus two, associate degree of arts, ਕੰਮ ਕੈਨੇਡਾ ਪੀਆਰ, ਐਡਮੰਟਨ ਚ ਹੈ, store manager in a retail clothing store, short time divorced and all paper work। ਰਿਸ਼ਤਾ ਮੁੰਡਾ ਕੈਨੇਡਾ ਦਾ ਪੀਆਰ ਜਾਂ ਵਰਕ ਪਰਮਿਟ ਹੋਵੇ। ਅਗਲਾ ਰਿਸ਼ਤਾ ਹੈ ਜੀ, ਨਾਮ ਕੌਰ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਜ਼ਿਲ੍ਹਾ ਲੁਧਿਆਣਾ, ਉਮਰ ਤਿੰਨ ਤਰੀਕ ਤੀਸਰਾ ਮਹੀਨਾ ਉੱਨੀ ਸੌ ਨੜਿਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ ਪਲੱਸ ਟੂ ਪਾਸ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ। ਕੰਮ ਕੁੜੀ ਸਿਲਾਈ ਦਾ ਵਧੀਆ ਜਾਣਦੀ ਹੈ, ਸੋਹਣੀ ਸੁਨੱਖੀ ਹੈ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ ਛੇ ਕਿੱਲੇ ਤੱਕ ਹੋਵੇ ਮੁੰਡੇ ਮੁੰਡੇ ਨੂੰ ਨਾਲ, ਤੇ ਮੁੰਡਾ ਜ਼ਰੂਰ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਰਾਮਗੜ੍ਹੀਆ, ਗੋਤ ਹੈ ਬਿਰਦੀ, ਜ਼ਿਲ੍ਹਾ ਰੂਪਨਗਰ ਤੋਂ ਹੈ ਰਿਸ਼ਤਾ। ਉਮਰ ਪੰਜ ਦੋ ਉੱਨੀ ਸੌ ਅਠਾਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ ਪਲੱਸ ਟੂ ਪਾਸ ਕੇਵਲ। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਤੇ ਦੋ ਭਰਾ ਗੇ। ਰਿਸ਼ਤਾ ਮੁੰਡਾ ਨਸ਼ਾ ਰਹਿਤ ਤੇ ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੂੰ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ ਜੀ। ਵਧੀਆ ਪਰਿਵਾਰ ਤੋਂ ਰਿਸ਼ਤੇ ਆ ਜੀ ਅੱਜ ਸਾਰੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਪਟਿਆਲੇ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਕੱਦ ਪੰਜ ਫੁੱਟ ਚਾਰ ਇੰਚ, ਉਮਰ ਵੀਹ ਤਰੀਕ ਚੌਥਾ ਮਹੀਨਾ ਉੱਨੀ ਸੌ ਨੜਿਨਵੇਂ, ਪੜ੍ਹਾਈ ਬੀ ਸੀ ਏ, ਇੱਕ ਭਰਾ ਕੈਨੇਡਾ, ਮਾਤਾ ਪਿਤਾ ਪੰਜਾਬ ਹੈ, ਕੁੜੀ ਪੰਜਾਬ ਹੈ, ਭੈਣ ਨਹੀਂ ਕੋਈ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਜ਼ਮੀਨ ਦੋ ਕਿੱਲੇ ਤੋਂ ਉੱਪਰ ਹੋਵੇ ਤੇ ਨਸ਼ਾ ਰਹਿਤ ਹੋਵੇ।
ਜਿਸ ਪਰਿਵਾਰ ਨਾਲ ਰਿਸ਼ਤਾ ਮੈਚ ਕਰਦਾ, ਉਹੀ ਸੰਪਰਕ ਕਰਿਓ। ਅਗਲਾ ਰਿਸ਼ਤਾ ਹੈ, ਨਾਮ ਹੈ ਸੰਦੀਪ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਉਮਰ ਅੱਠ ਅੱਠ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਨੜਿਨਵੇਂ, ਕੱਦ ਪੰਜ ਸੱਤ, ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ, ਪੜ੍ਹਾਈ ਲੜਕੀ ਨੇ ਪਲੱਸ ਟੂ ਪਾਸ, ਕੰਮ ਘਰ ਦਾ ਸਾਰਾ ਜਾਣਦੀ ਹੈ। ਰਿਸ਼ਤਾ ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ ਚਾਰ ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਪਰਿਵਾਰ ਵਧੀਆ ਹੋਵੇ ਜੀ। ਵਧੀਆ ਪਰਿਵਾਰ ਤੋਂ ਰਿਸ਼ਤੇ ਆ ਜੀ ਅੱਜ ਦੇ, ਦੇਖੋ ਸਾਰੇ ਤੇਰਾਂ ਕੁੜੀਆਂ ਦੇ ਰਿਸ਼ਤੇ ਆ ਟੋਟਲ। ਅਗਲਾ ਰਿਸ਼ਤਾ ਆਇਆ, ਨਾਮ ਹੈ ਕੌਰ, ਕਾਸਟ ਅਰੋੜਾ ਸਿੱਖ ਖੱਤਰੀ, ਜ਼ਿਲ੍ਹਾ ਅੰਮ੍ਰਿਤਸਰ, ਉਮਰ ਛੇ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਪਚਾਨਵੇਂ ਦਾ ਬਰਥ, ਕੱਦ ਪੰਜ ਪੰਜ, ਪੜ੍ਹਾਈ ਐਮ ਏ ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਵੱਡਾ ਵਿਆਹਿਆ ਹੈਗਾ, ਇੱਕ ਭੈਣ ਕੁਆਰੀ ਹੈ। ਕੁੜੀ ਘਰ ਹੈ ਇਸ ਟਾਈਮ ਪੜ੍ਹਾਈ ਤੋਂ ਬਾਅਦ, ਘਰ ਦਾ ਕੰਮਕਾਰ ਵਧੀਆ ਆਉਂਦਾ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਜਨਮ ਚੌਵੀ ਅੱਠ ਦੋ ਹਜ਼ਾਰ ਇੱਕ ਦਾ ਬਰਥ, ਕੱਦ ਪੰਜ ਪੰਜ, ਪੜ੍ਹਾਈ ਬੀ ਏ ਪਾਸ, ਕੰਮ ਲੜਕੀ ਹੁਣ ਇਸ ਟਾਈਮ ਘਰ ਫਰੀ ਹੈ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਤੇ ਇੱਕ ਭੈਣ ਹੈ। ਰਿਸ਼ਤਾ ਚਾਹੀਦਾ ਜੱਟ ਸਿੱਖ ਕਾਸਟ ਹੋਵੇ, ਜ਼ਮੀਨ ਚਾਰ ਕਿੱਲੇ ਤੱਕ ਜਾਂ ਚਾਰ ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਨਸ਼ਾ ਰਹਿਤ ਹੀ ਹੋਵੇ, ਕੁੜੀ ਘਰ ਦਾ ਸਾਰਾ ਕੰਮ ਕਾਰ ਜਾਣਦੀ ਹੈ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਅਰੋੜਾ ਸਿੱਖ, ਗੋਤ ਹੈ ਆਹੂਜਾ, ਜਨਮ ਹੈ ਜੀ ਉੱਨੀ ਤਰੀਕ ਨੌਵਾਂ ਮਹੀਨਾ ਉੱਨੀ ਸੌ ਨੜਿਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ ਬੀ ਕਾਮ ਪਾਸ, ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਦੋ ਭਰਾ, ਇੱਕ ਭੈਣ। ਰਿਸ਼ਤਾ ਮੁੰਡਾ ਪੜ੍ਹਿਆ ਲਿਖਿਆ, ਸੋਹਣਾ ਤੇ ਵੈਸ਼ਨੂੰ ਪਰਿਵਾਰ ਤੋਂ, ਨਸ਼ੇ ਤੋਂ ਰਹਿਤ ਹੋਵੇ ਜੀ, ਆਪਣਾ ਕੋਈ ਚੰਗਾ ਕੰਮਕਾਰ ਹੋਵੇ। ਕੁੜੀ ਸੋਹਣੀ ਤੇ ਸਿਆਣੀ ਤੇ ਸਮਝਦਾਰ ਹੈ ਜੀ। ਵਧੀਆ ਪਰਿਵਾਰ ਤੋਂ ਆ ਰਿਸ਼ਤਾ, ਇੱਜ਼ਤ ਪੱਖੋਂ ਬਹੁਤ ਵਧੀਆ ਪਰਿਵਾਰ ਹੈ, ਚੰਗਾ ਆਪਣਾ ਖੁਦ ਦਾ ਵੀ ਕੰਮਕਾਰ ਹੈ। ਅੱਜ ਦੇ ਜਿਹੜੇ ਰਿਸ਼ਤੇ ਸੀ ਘਰੇਲੂ ਕੁੜੀਆਂ ਦੇ ਬਹੁਤ ਰਿਸ਼ਤੇ ਹੈ ਜੀ, ਦੋ ਜਾਂ ਤਿੰਨ ਰਿਸ਼ਤੇ ਹੀ ਫੋਰਨ ਤੋਂ ਹੋਣਗੇ ਜੀ। ਬਾਕੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨਾਲ ਜੁੜਨਾ ਗਾ ਰਿਸ਼ਤਾ ਲੈਣ ਲਈ। ਹੇਠਾਂ ਸਾਡਾ ਨੰਬਰ ਦਿੱਤਾ ਗਿਆ ਹੈਗਾ ਚੁਰਾਨਵੇਂ ਛੇ ਸੌ ਤੀਹ ਚੌਦਾਂ ਜ਼ੀਰੋ ਉਣਾਹਠ। ਅਗਲਾ ਨੈਕਸਟ ਰਿਸ਼ਤਾ ਹੈਗਾ ਜੀ, ਨਾਮ ਹੈ ਕੌਰ, ਕਾਸਟ ਲੁਬਾਣਾ ਸਿੱਖ, ਜ਼ਿਲ੍ਹਾ ਜਲੰਧਰ, ਜਨਮ ਦੋ ਦੋ ਉੱਨੀ ਸੌ ਅਠਾਨਵੇਂ, ਕੱਦ ਪੰਜ ਚਾਰ, ਪੜ੍ਹਾਈ ਪਲੱਸ ਟੂ ਪਾਸ, ਕੰਮ ਘਰ ਫਰੀ ਹੈ, ਘਰ ਦਾ ਕੰਮ ਕਾਰ ਸਾਰਾ ਜਾਣਦੀ ਹੈ। ਰਿਸ਼ਤਾ ਮੁੰਡਾ ਕੰਮ ਕਾਰ ਵਧੀਆ ਕਰਦਾ ਹੋਵੇ, ਕਾਸਟ ਲੁਬਾਣਾ ਹੀ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੈ। ਵਿਆਹ ਸਿੰਪਲ ਤੇ ਵੈਸ਼ਨੂੰ ਤਰੀਕੇ ਨਾਲ ਕਰਨਾ ਗਾ, ਮੰਗ ਕੋਈ ਨਾ ਹੋਵੇ। ਇਹ ਸੀ ਰਿਸ਼ਤਾ ਜੀ। ਰਿਸ਼ਤਾ ਲੈਣ ਲਈ ਸਕਰੀਨਸ਼ਾਟ ਲੈ ਲਿਆ ਕਰੋ ਜੀ। ਜਿਸ ਪਰਿਵਾਰ ਨਾਲ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਸਾਡੇ ਨਾਲ ਰਿਸ਼ਤਾ ਲੈਣ ਲਈ ਸੰਪਰਕ ਕਰਿਓ। ਧੰਨਵਾਦ ਜੀ। ਸਾਡੇ ਚੈਨਲ ਨੂੰ ਬਾਕੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸਾਰੀਆਂ ਐਡਾਂ ਨੂੰ ਲਾਈਕ ਜ਼ਰੂਰ ਕਰਿਆ ਕਰੋ। ਸਬਸਕ੍ਰਾਈਬ ਕਰਨ ਨਾਲ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਧੰਨਵਾਦ ਜੀ।